ਪੰਕਜ ਚੱਢਾ ਜੀ, ਜੋ ਰਾਸਲੀਲਾ ਹੋਈ ਹੈ ਖਰੜ ਦੇ ਵਿੱਚ, ਕਈ ਦਿਨ ਇਹ ਰਾਸਲੀਲਾ ਚੱਲੀ ਹੈ ਤੇ ਅੱਜ ਇਹਦੀ ਸਮਾਪਤੀ ਹੋਈ ਹੈ। ਤੁਸੀਂ ਵੀ ਹਰ ਰੋਜ਼ ਆਉਂਦੇ ਰਹੇ ਹੋ ਤੇ ਇਸ ਰਾਸਲੀਲਾ ਦਾ ਆਨੰਦ ਲੈਂਦੇ ਰਹੇ ਹੋ, ਕੀ ਕਹੋਗੇ?
ਸ਼੍ਰੀ ਰਾਧਾ ਕਿਰਪਾ ਕਲੱਬ ਵੱਲੋਂ ਬਹੁਤ ਵਧੀਆ ਢੰਗ ਨਾਲ ਵਾਰਡ ਨੰਬਰ ਇੱਕੀ ਦੇ ਵਿੱਚ ਅ, ਬਹੁਤ ਵਧੀਆ ਢੰਗ ਨਾਲ ਜਿਹੜੇ ਕਹੇ ਕਹੀਏ ਕਿ ਰਾਸਲੀਲਾ ਕਰਾਈ ਗਈ। ਜਿਹੜੇ ਅੱਜ ਤੁਸੀਂ ਸਮਾਪਤੀ ਦੇਖੀ ਹੈ, ਤੁਸੀਂ ਇਹ ਦੇਖਿਆ ਹੋਣਾ ਕਿ ਬਹੁਤ ਅੱਛੇ ਢੰਗ ਨਾਲ ਅ, ਜਿਹੜੀ ਹੋਲੀ, ਫੁੱਲਾਂ ਦੀ ਹੋਲੀ ਖੇਲੀ ਗਈ ਹੈ ਰਾਧਾ ਕ੍ਰਿਸ਼ਨ ਜੀ ਨਾਲ ਤੇ ਬੜੇ ਹੀ ਆਨੰਦ ਆਇਆ। ਪਬਲਿਕ ਬਹੁਤ ਸੀ, ਬਹੁਤ ਪਬਲਿਕ ਨੇ ਆਨੰਦ ਲਿੱਤਾ। ਤੇ ਇਸੀ ਤਰ੍ਹਾਂ ਰਾਧਾ ਕਿਰਪਾ ਕਲੱਬ ਪਹਿਲਾਂ ਵੀ ਰਾਸਲੀਲਾ ਕਰਵਾਉਂਦਾ, ਕਾਫੀ ਸਾਲ ਤੋਂ ਰਾਸਲੀਲਾ ਕਰਵਾਉਂਦਾ ਆ ਰਿਹਾ ਤੇ ਬਹੁਤ ਹੀ ਅੱਛੇ ਢੰਗ ਨਾਲ ਰਾਸਲੀਲਾ ਕਰਵਾਉਂਦਾ। ਤੇ ਇਹਨਾਂ ਦੇ ਹੀ ਇੱਕ ਹੋਰ ਅ, ਨਾਲ ਕਲੱਬ ਜੁੜਿਆ ਹੋਇਆ ਹੈ, ਜਿਹੜਾ ਜੂਨੀਅਰ ਗੋਰਖਨਾਥ ਕਲੱਬ, ਉਹ ਉਹਨਾਂ ਵੱਲੋਂ ਵੀ ਤੇਰਾਂ ਤਰੀਕ ਨੂੰ ਰਾਤ ਜਾਗਾ ਕਰਵਾਇਆ ਜਾ ਰਿਹਾ ਹੈ। ਬੜੇ ਵੱਡੇ ਪੱਧਰ ਤੇ ਰਾਤ ਜਾਗਾ ਧੋਬੀਆਂ ਵਾਲਾ ਮੁਹੱਲਾ ਵਾਰਡ ਨੰਬਰ ਇੱਕੀ ਦੇ ਵਿੱਚ, ਇੱਥੇ ਹੀ ਜਿੱਥੇ ਰਾਸਲੀਲਾ ਹੋਈ ਹੈ, ਇੱਥੇ ਹੀ ਕਰਵਾਇਆ ਜਾਵੇਗਾ ਤੇ ਨੇੜੇ ਹਵੇਲੀ ਟਾਵਰ। ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇੱਕ ਵਾਰ ਫਿਰ ਅੱਜ ਦੇ ਜਿਹੜੇ ਪ੍ਰੋਗਰਾਮ ਦੀ, ਅੱਜ ਦੇ ਆਨੰਦ ਦੀ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਜਿਹੜਾ ਅੱਜ ਦਾ ਆਨੰਦ ਆਇਆ ਉਹ ਬੜਾ ਹੀ ਮ- ਅਹ ਜਿਹਦੀ ਮੈਂ ਵਿਖਿਆਨ ਨਹੀਂ ਕਰ ਸਕਦਾ, ਕਿਉਂਕਿ ਇਹਨਾਂ ਨੇ ਜਿਹੜਾ ਭਗਤੀ ਮੈ ਸਾਰਾ ਮਾਹੌਲ ਭਗਤੀ ਮੈ ਕਰਤਿਆ ਤੇ ਸਾਰਾ ਹੀ ਲੋਕੀ ਝੂਮ ਉਠੇ ਜਦ ਅ, ਜਿੱਥੇ ਹੋਲੀ ਖੇਲੀ ਗਈ, ਫੁੱਲਾਂ ਦੀ ਹੋਲੀ, ਤਾਂ ਪੂਰਾ ਹੀ ਆਨੰਦ ਸਾਰੇ ਸ਼ਹਿਰ ਨਿਵਾਸੀ ਲੈ ਰਹੇ ਸੀ।
ਜੀ।
ਤੇ ਐਦਾਂ ਹੀ ਤੇਰਾਂ ਤਰੀਕ ਨੂੰ ਅ, ਜਿਹੜਾ ਰਾਤ ਜਾਗਾ ਕਰਵਾਇਆ ਜਾ ਰਿਹਾ ਜੂਨੀਅਰ ਗੋਰਖਨਾਥ ਕਲੱਬ ਖਰੜ ਵੱਲੋਂ, ਇਹਨਾਂ ਦਾ ਵੀ ਬੜਾ ਸਹਿਯੋਗ ਰਹਿੰਦਾ ਹੈ। ਇਸ ਰਾਸਲੀਲਾ ਕਰਾਉਣ 'ਚ ਵੀ ਸਹਿਯੋਗ ਸੀ ਤੇ ਤੇਰਾਂ ਤਰੀਕ ਨੂੰ ਇਹਨਾਂ ਵੱਲੋਂ ਰਾਤ ਜਾਗਾ ਵੀ ਕਰਾਇਆ ਜਾ ਰਿਹਾ। ਮੇਰੇ ਤੁ- ਤੁਹਾਡੇ ਚੈਨਲ ਰਾਹੀਂ ਇਹ ਵੀ ਕਹਿਣਾ ਚਾਹਾਂਗਾ ਕਿ DHIMAN CHANNEL ਵਿੱਚ ਵੀ ਇਹ ਲਾਈਵ ਦਿਖਾਇਆ ਜਾਵੇਗਾ ਤੇ ਬੜੀਆ ਵਧੀਆ ਢੰਗ ਨਾਲ ਤੁਹਾਡਾ ਜਿਹੜਾ ਚੈਨਲ ਹੈ ਅ, ਖਰੜ ਦੇ ਇਲਾਕੇ ਦੇ ਵਿੱਚ ਬਹੁਤ ਅੱਛਾ ਗਰੋਥ ਕਰ ਰਿਹਾ ਹੈ ਤੇ ਲੋਕੀ ਇਹਨੂੰ ਬਹੁਤ ਪਸੰਦ ਕਰਦੇ ਆ ਤੇ ਦੇਖਦੇ ਵੀ ਨੇ।
ਸ਼ੁਕਰੀਆ।
ਧੰਨਵਾਦ, ਰਾਧੇ ਰਾਧੇ।